ਕਮਲ ਕੌਰ ਭਾਬੀ ਨੂੰ ਇਸ ਦੁਨੀਆ ਤੋਂ ਗਏ ਹੋਏ ਨੂੰ 10 ਦਿਨ ਹੋ ਗਏ ਆ, ਪਰ ਹਾਲੇ ਤੱਕਰ ਉਸ ਦਾ ਵਿਵਾਦ ਨਹੀਂ ਰੁਕ ਰਿਹਾ। ਹਜੇ ਤੱਕਰ ਲੋਕਾਂ ਨੂੰ ਸਸਪੈਂਸ ਬਣਿਆ ਹੋਇਆ ਕਿ ਕਿਉਂ ਇਹ ਸਾਰੀ ਘਟਨਾ ਹੋਈ, ਕਿਉਂਕਿ ਕੋਈ ਵੀ ਬੰਦਾ ਅਜਿਹਾ ਫੈਸਲਾ ਨਹੀਂ ਲੈਂਦਾ ਜਿਸ ਕਰਕੇ ਉਸਦੇ 7 ਤੋਂ 8 ਸਾਲ ਬਰਬਾਦ ਹੋ ਜਾਣ। ਹੁਣ ਤੁਹਾਨੂੰ ਪਤਾ ਹੀ ਆ, ਪਿਛਲੇ ਦਿਨੀ ਕਮਲ ਕੌਰ ਭਾਬੀ ਦੀ ਮਾਤਾ ਨੇ ਇੰਟਰਵਿਊ ਦਿੱਤੀ ਸੀ, ਜਿੱਥੇ ਉਸਨੇ ਆਪਣੀ ਧੀ ਦੀ ਸ਼ਲਾਘਾ ਕੀਤੀ ਸੀ, ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਕਾਫੀ ਬੁਰਾ ਭਲਾ ਕਿਹਾ ਸੀ। ਇਸ ਤੋਂ ਬਾਅਦ ਇੱਕ ਹੋਰ ਲੇਡੀ ਜਿਹੜੀ ਆਪਣੇ ਆਪ ਨੂੰ ਕਮਲ ਕੌਰ ਭਾਬੀ ਦੀ ਸੱਸ ਦੱਸ ਰਹੀ ਆ, ਉਸਨੇ ਸਾਹਮਣੇ ਆ ਕੇ ਬਹੁਤ ਵੱਡੇ ਖੁਲਾਸੇ ਕੀਤੇ ਸੀ। ਉਹ ਸਿੱਧਮ ਸਿੱਧਾ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਹਮਾਇਤ ਕਰ ਰਹੀ ਸੀ। ਉਹ ਆਖ ਰਹੀ ਸੀ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਜਿਹੜਾ ਵੀ ਕੰਮ ਕੀਤਾ ਏ, ਬਹੁਤ ਹੀ ਵਧੀਆ ਕੀਤਾ ਏ, ਕਿਉਂਕਿ ਉਸਦੇ ਪਰਿਵਾਰ ਨੂੰ ਬਰਬਾਦ ਕਰਕੇ ਰੱਖ ਦਿੱਤਾ ਕਮਲ ਕੌਰ ਨੇ। ਉਸਨੇ ਆਖਿਆ ਕਿ ਪਹਿਲਾਂ ਉਸਦੇ ਬੇਟੇ ਦੇ ਨਾਲ ਵਿਆਹ ਕਰਵਾਇਆ, ਫਿਰ ਉਸਦੇ ਬੇਟੇ ਨੂੰ ਤੰਗ ਪਰੇਸ਼ਾਨ ਕਰਨ ਲੱਗੀ, ਬਾਅਦ ਦੇ ਵਿੱਚ ਤਲਾਕ ਲੈਣ ਲਈ ਉਸ ਨੂੰ ਮਜਬੂਰ ਕੀਤਾ ਤੇ ਤਲਾਕ ਵੀ ਇਸ ਕਰਕੇ ਲਿਆ, ਉਸ ਤੋਂ ਵੱਡੀ ਮਾਤਰਾ ਦੇ ਵਿੱਚ ਪੈਸੇ ਲਏ। ਇੱਥੋਂ ਤੱਕਰ ਉਸਨੇ ਉਸਦੇ ਕਰੈਕਟਰ ਦੇ ਉੱਤੇ ਵੀ ਕਈ ਸਵਾਲ ਚੁੱਕੇ, ਜਿਹੜੇ ਹਾਲੇ ਤੱਕਰ ਹਰ ਇੱਕ ਨੂੰ ਚੁੱਭ ਰਹੇ ਆ, ਕਿਉਂਕਿ ਜਿਵੇਂ ਹੀ ਕਮਲ ਕੌਰ ਇਸ ਦੁਨੀਆ ਤੋਂ ਗਈ, ਉਸ ਤੋਂ ਬਾਅਦ ਜਾਣ ਤੋਂ ਬਾਅਦ ਕਈ ਜਿਹੜੀਆਂ ਵੀਡੀਓਜ਼ ਆ ਉਹ ਸਾਹਮਣੇ ਆਈਆਂ, ਆਪੱਤੀਜਨਕ ਵੀਡੀਓ ਸੀ, ਜਿਨ੍ਹਾਂ ਕਰਕੇ ਹੋਰ ਵੀ ਉਸ ਦਾ ਜਿਹੜਾ ਨਾਮ ਆ ਉਹ ਬਦਨਾਮ ਕੀਤਾ ਗਿਆ। ਭਾਵੇਂ ਸਾਰਿਆਂ ਨੂੰ ਪਤਾ ਹੀ ਹੈ ਕਿ ਕਮਲ ਕੌਰ ਆ ਜਿਹੜੀ, ਉਸ ਦੀਆਂ ਜਿਹੜੀਆਂ ਡਬਲ ਮੀਨਿੰਗ ਵੀਡੀਓ ਕਰਕੇ ਉਹ ਹਮੇਸ਼ਾ ਚਰਚਾ ਦੇ ਵਿੱਚ ਬਣੀ ਰਹਿੰਦੀ ਆ। ਤੇ ਆਖਰ ਨੂੰ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਸੋਧਾ ਲਾਉਣ ਤੋਂ ਪਹਿਲਾਂ ਇਹ ਗੱਲ ਆਖੀ ਸੀ ਕਿ ਕਮਲ ਕੌਰ ਨੂੰ ਸੋਧਾ ਵੀ ਉਸ ਦੀ ਜਿਹੜੀ ਗੰਦੀ ਭਾਸ਼ਾ ਵਰਤਦੀ ਆ, ਪੰਜਾਬੀ ਦੇ ਪਿੱਛੇ ਕੌਰ ਲਾਇਆ ਹੋਇਆ, ਪੰਜਾਬੀ ਦੇ ਵਿੱਚ ਪੰਜਾਬ ਦੀਆਂ ਨੌਜਵਾਨ ਧੀਆਂ ਨੂੰ, ਛੋਟੀਆਂ ਬੱਚੀਆਂ ਨੂੰ, ਛੋਟੇ ਬੱਚਿਆਂ ਨੂੰ ਖਰਾਬ ਕਰਦੀ ਆ। ਕਿਉਂਕਿ ਅਸੀਂ ਉਸ ਦਾ ਜਿਹੜਾ ਇੰਸਟਾਗ੍ਰਾਮ ਅਕਾਊਂਟ ਫਰੋਲਿਆ, ਉਸ ਦੇ ਵਿੱਚ ਕਾਫੀ ਜ਼ਿਆਦਾ ਅਜਿਹੀਆਂ ਚੀਜ਼ਾਂ ਸਾਹਮਣੇ ਆਈਆਂ ਜਿਹੜੀਆਂ ਪਰਿਵਾਰ ਦੇ ਵਿੱਚ ਬੈਠ ਕੇ ਵੇਖਣ ਯੋਗ ਨਹੀਂ। ਤੇ ਹੁਣ ਉਸ ਦੇ ਪਰਿਵਾਰ ਦੇ ਮੈਂਬਰ ਵੀ ਆਹਮਣੋ ਸਾਹਮਣੇ ਹੋ ਗਏ, ਪਰ ਹਾਲਾਂ ਤੱਕ ਇਹ ਸਮਝ ਨਹੀਂ ਆਇਆ ਕਿ ਕਮਲ ਕੌਰ ਨੇ ਆਪਣੇ ਪਤੀ ਨੂੰ ਕਿਉਂ ਨਹੀਂ ਸਾਹਮਣੇ ਲਿਆਂਦਾ, ਕਿਉਂਕਿ ਪਤੀ ਦਾ ਹਾਲੇ ਤੱਕ ਕੋਈ ਵੀ ਬਿਆਨ ਨਹੀਂ ਆਇਆ। ਕਈ ਲੋਕ ਆਖ ਰਹੇ ਆ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਕੀਤਾ ਗਿਆ ਕਤਲ ਕਮਲ ਕੌਰ ਭਾਬੀ ਦਾ ਕਿਸੇ ਦੀ ਕਹਿਣ ਤੇ ਕੀਤਾ ਗਿਆ। ਕਈ ਕੁਝ ਕਹਿ ਰਿਹਾ, ਕੋਈ ਕੁਝ ਕਹਿ।